ਲਾਹ ਲੈਣ ਤੇ 3 ਮਹੀਨਿਆਂ 'ਚ ਖਤਮ ਕਰ ਦੇਣ। RANGILA RECORDS ਸਾਡੇ ਬਾਈ ਜੀ ਬਹੁਤ ਸਾਰੀਆਂ ਸਾਡੀਆਂ ਵੀਡੀਓ ਰਿਕਾਰਡ ਕਰਕੇ ਦੁਨੀਆ ਤੱਕ ਪਹੁੰਚਾਉਂਦੇ ਨੇ ਤੇ ਉੱਥੋਂ ਫਿਰ ਤੁਹਾਡੇ ਵਰਗੇ ਲੋਕ ਆਪਦੇ ਪ੍ਰੋਗਰਾਮਾਂ ਦਾ ਸ਼ਿੰਗਾਰ ਬਣਾਉਂਦੇ ਨੇ ਸਾਨੂੰ। ਬੇਟੇ ਦੇ ਵਿਆਹ ਤੇ, ਕਦੇ ਹੋਰ ਖੁਸ਼ੀਆਂ ਦੇ ਮੌਕਿਆਂ ਤੇ ਅਸੀਂ ਜਾਂਦੇ ਹਾਂ, ਸੇਵਾ ਕਰਦੇ ਹਾਂ ਤੇ ਜਿਉਂਦੇ ਰਹੋ ਸਰੋਤਿਓ। ਜੇ ਤੁਸੀਂ ਚੰਗੇ ਸ਼ਬਦਾਂ ਦਾ ਮੁੱਲ ਪਾਉਣ ਲੱਗੇ ਨਾ ਤੇ ਦੁਬਾਰੇ ਫੇਰ ਕਵੀਸ਼ਰੀ ਤੇ ਢਾਡੀ ਵਿਆਹਾਂ ਦਾ ਸ਼ਿੰਗਾਰ ਬਣ ਗਈ, ਦੁਬਾਰੇ ਫੇਰ ਖਾੜੇ ਲੱਗਣੇ ਸ਼ੁਰੂ ਹੋ ਗਏ। ਇਹ ਤੁਹਾਡੇ ਆ ਪੋਜ਼ਿਟਿਵ ਥਿੰਕਿੰਗ ਹੈ ਤੇ ਹਾਂ ਪੱਖੀ ਹੰਗਾਰਾ ਹੈ ਜਿਹੜਾ ਤੁਸੀਂ ਐ ਬਹਿ ਕੇ ਤੇ ਸਾਹ ਰੋਕ ਕੇ ਸੁਣਦੇ ਹੋ। ਇੱਕ ਗੱਲ ਹੋਰ ਸੁਣਿਓ ਕਿ ਠੀਕ ਹੈ ਗੀਤ ਚੱਲੀ ਜਾਂਦੇ ਨੇ, ਮੁਬਾਰਕ ਹੈ, ਰੱਬ ਉਹਨਾਂ ਦੀਆਂ ਲੰਬੀਆਂ ਉਮਰਾਂ ਕਰੇ ਜਿਹੜੇ ਗਾਉਂਦੇ ਨੇ, ਪਰ ਗੀਤ ਹੋਏ ਜਾਂ ਹੋਰ ਕੋਈ ਲੱਚਰ ਕਲਚਰ ਕੁਝ ਵੀ ਹੋਇਆ, ਉਹ ਚੀਜ਼ਾਂ ਘਟ ਸਕਦੀਆਂ ਨੇ ਤੇ ਖਤਮ ਵੀ ਹੋ ਸਕਦੀਆਂ ਨੇ। ਤੇ ਪਰ ਜਿਹੜੀਆਂ ਕੀਰਤਨ, ਕਵੀਸ਼ਰੀ ਤੇ ਢਾਡੀ ਕਲਾ, ਇਹ ਗੁਰੂ ਘਰ ਤੋਂ ਬਰੋਸਾਈ ਹੋਈ ਚੀਜ਼ ਹੈ, ਇਹ ਜੁਗੋ ਜੁਗ ਅਟੱਲ ਹੈ, ਝੂਲਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ। ਇਹਨੇ ਕਦੇ ਵੀ ਘਟਣਾ ਨਹੀਂ। ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਂਦੀਆਂ ਰਹਿਣਗੀਆਂ। ਐਵੇਂ ਜਿਵੇਂ ਲੋਕ ਸੁਣਦੇ ਰਹਿਣਗੇ, ਐਵੇਂ ਜਿਵੇਂ ਆਨੰਦ ਇਹਦੇ ਚੋਂ ਆਉਂਦਾ ਰਹੂਗਾ, ਕਿਉਂਕਿ ਆਨੰਦ ਵਾਲੀਆਂ ਚੀਜ਼ਾਂ ਨੇ। ਤੇ ਆਓ ਉਸ ਤੋਂ ਬਾਅਦ ਜਦੋਂ ਕਹਿੰਦੇ ਮਹਾਰਾਣਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਸਭ ਤੋਂ ਛੋਟਾ ਪੁੱਤ ਦਲੀਪ, ਜਿਹੜਾ 5 ਸਾਲ ਤੇ 11 ਮਹੀਨਿਆਂ ਦਾ ਸੀ, ਅਜੇ 6 ਸਾਲ ਦਾ ਵੀ ਨਹੀਂ ਹੋਇਆ ਸੀ, ਉਹ ਬੈਠਾ ਤਖਤ ਤੇ। ਮਹਾਰਾਣੀ ਜਿੰਦਾਂ ਨੇ ਕੱਢਿਆ ਪ੍ਰਾਂਤ ਜਿੱਡਾ ਦਿਲ। ਜਦੋਂ ਕੋਈ ਗੱਦੀ ਸਾਂਭਣ ਵਾਸਤੇ ਤਿਆਰ ਨਹੀਂ ਸੀ, ਉਦੋਂ 6 ਸਾਲਾਂ ਦਾ ਬੱਚਾ ਸਿੱਖ ਪੰਥ ਦੇ ਤਖਤ ਤੇ ਬਹਾਤਾ। ਕਹਿੰਦੀ ਜੇ ਮੌਤ ਆਉਣੀ ਹੈ ਤੇ ਤਖਤ ਤੇ ਬੈਠੇ ਨੂੰ ਵੀ ਆਜੂ, ਤੇ ਮੌਤ ਆਉਣੀ ਹੈ ਤੇ ਉਹਨੇ ਘਰੇ ਵੀ ਪਿੱਛਾ ਨਹੀਂ ਛੱਡਣਾ। ਮਲਕਲ ਮੌਤ ਜਾਂ ਆਪਸੀ ਸਭ ਦਰਵਾਜ਼ੇ ਭੰਨ, ਉਹਨੇ ਉੱਥੇ ਵੀ ਆ ਜਾਣਾ। ਤੇ ਫਿਰ ਕਹਿੰਦੇ 3 ਸਾਲ, 6 ਸਾਲਾਂ ਦਾ ਤਾਂ ਬੈਠਾ ਸੀ ਗੱਦੀ ਤੇ, 3 ਸਾਲ ਫਿਰ ਰਾਣੀ ਜਿੰਦਾਂ ਨੇ ਚਲਾਇਆ ਰਾਜ। ਅੰਗਰੇਜ਼ਾਂ ਨੇ ਪਾ ਲਈਆਂ ਮੂੰਹ 'ਚ ਉਂਗਲਾਂ। ਓਏ ਇਕੱਲੇ ਸਿੱਖਾਂ ਦੇ ਬੰਦੇ ਹੀ ਨਹੀਂ ਤਕੜੇ, ਇਹਨਾਂ ਦੀਆਂ ਬੀਬੀਆਂ ਵੀ ਬੜੀਆਂ ਸੂਝਵਾਨ ਐ। ਐਵੇਂ ਤਾਂ ਨਹੀਂ ਕਿਹਾ ਜਾਂਦਾ ਸਿੱਖਾਂ ਦਾ ਮਨ ਨੀਵਾਂ ਤੇ ਮੱਤ ਉੱਚੀ। ਇਹਨਾਂ ਦੀਆਂ ਬੀਬੀਆਂ ਬੜੀਆਂ ਸੂਝਵਾਨ। ਜੇ ਰਾਣੀ ਜਿੰਦਾ ਆਪਦੇ ਮਨਸੂਬਿਆਂ 'ਚ ਕਾਮਯਾਬ ਹੋ ਗਈ, ਇਹਦਾ ਪੁੱਤ ਤੇ ਇਹ ਅੱਗੇ ਨਾਲੋਂ ਵੀ ਜ਼ਿਆਦਾ ਸਾਮਰਾਜ ਦਾ ਵਿਸਥਾਰ ਕਰਨਗੇ। ਹੋਵੇ ਨਾ ਤਾਂ ਬਲ ਨਾਲੋਂ ਚੂਆਂ ਤੋੜ ਦਿਓ। ਹੁਣ ਰਾਣੀ ਜਿੰਦਾ ਨੂੰ ਕਰ ਲਿਆ ਕੈਦ, ਦਲੀਪ ਨੂੰ ਉਹ ਲੈ ਗਏ ਆਪਦੀ ਕਸਟਡੀ 'ਚ, ਆਪਦੀ ਸੰਗਤ 'ਚ, ਜਿੱਥੇ ਉਹਨੇ ਬਾਣੀ ਨਾਲੋਂ ਵੱਖ ਕਰਤਾ, ਬਾਣੇ ਨਾਲੋਂ ਵੱਖ ਕਰਤਾ, ਸੱਭਿਆਚਾਰ ਨਾਲੋਂ ਵੱਖ ਕਰਤਾ ਤੇ ਉਹਦੇ ਮੂਹਰੇ ਗੰਦੀਆਂ ਫਿਲਮਾਂ ਪਰੋਸੀਆਂ ਗਈਆਂ, ਉਹਨੂੰ ਮਾੜਾ ਲਿਟਰੇਚਰ ਪੜ੍ਹਨ ਵਾਸਤੇ ਦਿੱਤਾ ਗਿਆ। ਇਹੋ ਜਿਹੀਆਂ ਚੀਜ਼ਾਂ ਜਿਹੜੇ ਨਾਲ ਉਹ ਬਿਲਕੁਲ ਇਧਰੋਂ ਆਪਦੇ ਵਿਰਸੇ ਨਾਲੋਂ ਟੁੱਟ ਜੇ, ਉਹਨੂੰ ਤਾਂ ਤੋੜਨ ਤੇ ਲੱਗੇ ਰਹੇ। ਤੇ ਰਾਣੀ ਜਿੰਦਾ ਸ਼ੇਖੂਪੁਰੇ ਦੇ ਕਿਲੇ ਦੇ ਵਿੱਚ ਬੈਠੀ ਆਪਦੀ ਗੋਲੀ ਸ਼ਾਮੋਂ ਦੇ ਨਾਲ ਆਪਦੇ ਪੁੱਤ ਨੂੰ ਯਾਦ ਕਰਦੀ ਲੈ। ਸੁਣੋ ਪਿਆਰ ਨਾਲ, ਮਾਂ ਪੁੱਤ ਦੀਆਂ ਅੰਦਰਾਂ ਦਾ ਗੇੜ ਵੱਖਰਾ ਹੁੰਦਾ ਹੈ। ਤੇ ਉੱਥੇ ਬੈਠੀ ਉਹ ਯਾਦ ਕਰਦੀ ਹੈ, ਕਹਿੰਦੀ ਸਦਾ ਦੁੱਖੜੇ ਸਹਿੰਦਾ ਹੈ, ਲੱਗਿਆ ਮੁੱਢ ਕਰੀਰ ਦੇ ਕੇਲਾ, ਓਏ ਕਰਮਾਂ ਦੀ ਮਾਰੀ ਨੂੰ ਹੋਇਆ ਨਾ ਪੁੱਤਰ ਦਾ ਵੇਲਾ ਹੈ। ਇਉਂ ਕਹਿ ਰਹੀ ਹੈ।
ਹੋ ਪਾਪੀ ਅੰਗਰੇਜ਼ਾਂ ਨੇ ਡੇਗੀ ਅਰਸ਼ੋਂ ਫਰਸ਼ ਕਮਾਣੀ, ਰਾਹ ਤੱਕਦੀ ਪੁੱਤਰ ਦਾ ਮੈਂ ਰਣਜੀਤ ਸਿੰਘ ਦੀ ਰਾਣੀ।
ਦੁੱਖਾਂ ਵਿੱਚ ਰਾਤ ਗਈ ਕਰੇ ਉਡੀਕਾਂ ਅੰਮ੍ਰਿਤ ਵੇਲਾ, ਕਰਮਾਂ ਦੀ ਮਾਰੀ ਨੂੰ ਹੋਇਆ ਨਾ ਪੁੱਤਰ ਦਾ ਮੇਲਾ।
ਓ ਮੈਂ ਪਲ ਨਾ ਰਹਿ ਸਕਦੀ ਵੇਖੇ ਬਿਨ ਪੁੱਤਰ ਦਾ ਚਿਹਰਾ, ਅੱਜ ਸ਼ੇਰੇ ਪੰਜਾਬ ਬਿਨਾ ਸੁੰਨਾ ਹੋ ਗਿਆ ਚਾਰ ਚੁਫੇਰਾ।
ਵਿੱਚ ਕੈਦ ਫਿਰੰਗੀ ਦੀ ਬੈਠਾ ਹੋਊ ਦਲੀਪ ਅਕੇਲਾ, ਕਰਮਾਂ ਦੀ ਮਾਰੀ ਨੂੰ ਹੋਇਆ ਨਾ ਪੁੱਤਰ ਦਾ ਮੇਲਾ।
ਓ ਸੁੱਖਾਂ ਵਿੱਚ ਵਸਦੀ ਨੂੰ, ਸੁੱਖਾਂ ਵਿੱਚ ਵਸਦੀ ਨੂੰ ਪਾ ਲਿਆ ਹੋਣਹਾਰ ਨੇ ਘੇਰਾ। ਸਭ ਦੁਸ਼ਮਣ ਪਾਸ ਰਹੇ, ਦਿਸਦਾ ਨਾ ਕੋਈ ਦਰਦੀ ਮੇਰਾ।
ਕੌਡੀ ਤੋਂ ਸਸਤੇ ਨੇ ਹੀਰੇ ਨਾਲ ਵਟਾ ਲਿਆ ਧੇਲਾ, ਕਰਮਾਂ ਦੀ ਮਾਰੀ ਨੂੰ ਹੋਇਆ ਨਾ ਪੁੱਤਰ ਦਾ ਮੇਲਾ।
ਓ ਹੋ ਬਾਗ ਉਜਾੜ ਗਏ, ਰਾਖੇ ਮਰੇ ਜਿਨ੍ਹਾਂ ਦੇ ਮਾਲੀ, ਕਲੀਆਂ ਕੁਮਲਾ ਗਈਆਂ, ਪਤਝੜ ਛਾ ਗਈ ਡਾਲੀ ਡਾਲੀ।
ਸੀਨੇ ਪੁੱਤ ਲਾਉਂਗੀ ਆਊ ਕਦੋਂ ਸੁਨਹਿਰੀ ਵੇਲਾ, ਕਰਮਾਂ ਦੀ ਮਾਰੀ ਨੂੰ ਹੋਇਆ ਨਾ ਪੁੱਤਰ ਦਾ ਮੇਲਾ।
ਓ ਚਾਰੇ ਰਾਹ ਰੋਕ ਲਏ, ਚਾਰੇ ਰਾਹ ਰੋਕ ਲਏ, ਹਰਨੀ ਵਾਂਗ ਪਾ ਲਿਆ ਘੇਰਾ। ਕੰਨਾਂ ਤੋਂ ਸੁਣਦਾ ਨੀ, ਅੱਖਾਂ ਮੂਹਰੇ ਘੁੱਪ ਹਨੇਰਾ।
ਮਿਲ ਜੇ ਪੁੱਤ ਇੱਕ ਵਾਰੀ ਮੇਰਾ ਹੋ ਜੇ ਜਨਮ ਸੁਹੇਲਾ, ਕਰਮਾਂ ਦੀ ਮਾਰੀ ਨੂੰ ਹੋਇਆ ਨਾ ਪੁੱਤਰ ਦਾ ਮੇਲਾ।
ਹੋ ਕਰ ਯਾਦ ਨਿਸ਼ਾਨੀਆਂ ਨੂੰ, ਰਾਣੀ ਕੂਕ ਕਹਿਰ ਦੀ ਮਾਰੇ, ਮੇਰੇ ਸਿਰ ਦਿਆ ਸਾਈਆਂ ਵੇ, ਮੁੜ ਕੇ ਆ ਜਾ ਫੇਰ ਦੁਬਾਰੇ।
ਸ਼ੇਰਾਂ ਦੇ ਬੱਚਿਆਂ ਤੇ, ਸ਼ੇਰਾਂ ਦੇ ਬੱਚਿਆਂ ਤੇ ਕਰਦਾ ਹੁਕਮ ਬਲੈਤੀ ਲੇਲਾ, ਕਰਮਾਂ ਦੀ ਮਾਰੀ ਨੂੰ ਹੋਇਆ ਨਾ ਪੁੱਤਰ ਦਾ ਮੇਲਾ।
ਓ ਬੇਈਮਾਨ ਡੋਗਰਿਆਂ ਨੇ ਤੇਰਾ ਵੰਸ ਖਪਾਤਾ ਸਾਰਾ, ਬੇੜੀ ਵਿੱਚ ਸਾਗਰ ਦੇ ਨਜ਼ਰੀ ਆਉਂਦਾ ਨਹੀਂ ਕਿਨਾਰਾ।
ਨਿਤ ਦੁਖੜੇ ਸਹਿੰਦਾ ਹੈ ਲੱਗਿਆ ਮੁੱਢ ਕਰੀਰ ਤੇ ਕੇਲਾ, ਕਰਮਾਂ ਦੀ ਮਾਰੀ ਨੂੰ ਹੋਇਆ ਨਾ ਪੁੱਤਰ ਦਾ ਮੇਲਾ, ਕਰਮਾਂ ਦੀ ਮਾਰੀ ਨੂੰ ਹੋਇਆ ਨਾ ਪੁੱਤਰ ਦਾ ਮੇਲਾ।
ਇਹਨਾਂ ਸ਼ਬਦਾਂ ਦਾ ਮਾਣ ਕਰਦੇ ਹੋਏ ਬਿਓਮ ਟੈਲੀਕਾਮ ਬਠਿੰਡਾ, ਉਹਨਾਂ ਦੇ ਮਾਲਕ ਉਸ ਬਹੁਤ ਸਾਰਾ ਮਾਣ ਕਰਕੇ ਗਏ ਨੇ। ਉਜਾਗਰ ਸਿੰਘ ਜੀ ਢਿੱਲੋਂ ਜਿਹੜੇ ਮੰਚ ਦਾ ਬਹੁਤ ਵਧੀਆ ਸੰਚਾਲਨ ਕਰ ਰਹੇ ਨੇ, ਉਹਨਾਂ ਨੇ ਮਾਣ ਭੇਜਿਆ। ਸੁਖਵਿੰਦਰ ਸਿੰਘ ਜੀ ਸੁੱਖਾ ਸਾਡੇ ਇਸ ਟੀਮ ਦੇ ਸਰਗਰਮ ਆਗੂ ਮੈਂਬਰ ਸਾਹਿਬਾਨ, ਉਹਨਾਂ ਨੇ ਮਾਣ ਭੇਜਿਆ, ਬਹੁਤ ਧੰਨਵਾਦ। ਲਓ, ਇੰਨਾ ਕੁਝ ਹੀ ਬੋਲਦੇ ਅਸੀਂ ਖਿਮਾ ਦੇ ਜਾਚਕ ਹਾਂ। ਤੇ ਬੇਨਤੀ ਹੈ, ਇੱਕ ਤਾਂ ਜੇ ਸਾਨੂੰ ਘਰੋਂ ਘਰੀ ਸੁਣਨਾ ਹੋਵੇ, ਹਾਂ, ਪਹਿਲੀ ਗੱਲ ਤਾਂ ਸੰਧਵਾਂ ਸਾਹਿਬ ਦੇ ਨਾਲ ਜਿਹੜੀਆਂ ਹਸਤੀਆਂ ਆਈਆਂ ਨੇ ਜੀ, ਬਹੁਤ ਮੁਬਾਰਕਾਂ। ਟੈਲੀਵਿਜ਼ਨ ਤੇ ਤੁਹਾਡੇ ਦਰਸ਼ਨ ਹੁੰਦੇ ਨੇ, ਅੱਜ ਲਾਈਵ ਹੋ ਗਏ ਤੇ ਤੁਸੀਂ ਦਮਦਮਾ ਸਾਹਿਬ ਦੀ ਧਰਤੀ ਤੇ ਆਏ ਹੋ, ਗੁਰੂ ਕਾਂਸ਼ੀ ਦੇ ਜੀ ਆਇਆਂ ਨੂੰ, ਬਹੁਤ ਖੁਸ਼ੀ ਹੋਈ। ਤੇ ਦੂਜੀ, ਜੇ ਸਾਨੂੰ ਸੰਗਤੇ ਕਿਸੇ ਨੇ ਘਰੇ ਸੁਣਨਾ ਹੋਵੇ, ਹੁਣ ਤਾਂ ਲੋੜ ਹੀ ਨਹੀਂ ਹੈ ਖਾੜੇ 'ਚ ਜਾਣ ਦੀ, ਹੁਣ ਤਾਂ ਜੇਬ 'ਚ ਆਪਣੇ ਸਾਰਾ ਕੁਝ ਹੈ, ਖਾੜਾ ਜੇਬ 'ਚ ਹੀ ਹੈ। ਮੋਬਾਈਲ 'ਚ YouTube 'ਚ ਜਾਇਓ, ਐਂ ਬੋਲ ਦਿਓ ਕਵੀਸ਼ਰੀ ਜਥਾ ਪ੍ਰੀਤ ਗਰੁੱਪ ਢੱਡੇ ਅਫੀਸ਼ੀਅਲ, ਐਂ ਬੋਲ ਦਿਓ ਕਵੀਸ਼ਰੀ ਜਥਾ ਪ੍ਰੀਤ ਗਰੁੱਪ ਢੱਡੇ ਅਫੀਸ਼ੀਅਲ, ਅਸੀਂ ਤਿੰਨੇ ਨਿਕਲ ਆਵਾਂਗੇ। ਬਸ ਉੱਤੇ ਲੈ ਲਿਓ ਰਜਾਈ ਤੇ ਫਿਰ ਲੋੜ ਹੀ ਨਹੀਂ ਕਿਸੇ ਨੂੰ ਦੱਸਣ ਦੀ, ਜਿੰਨੀਆਂ ਮਰਜ਼ੀ ਕਵੀਸ਼ਰੀਆਂ ਸੁਣੀ ਜਾਇਓ। ਬਹੁਤ ਮਿਹਰਬਾਨੀ। ਨਾਲ ਆਈ ਸੰਗਤ ਨੇ ਵੀ ਸਾਡਾ ਮਾਣ ਬਚਾਇਆ ਹੈ। ਤੇ ਹਾਂ, ਇੱਕ ਮੁੰਡਾ ਐ ਪੁੱਛਦਾ ਸੀ, ਕਹਿੰਦਾ ਜੀ ਆ ਜਾਂਦੇ ਹੋ? ਹਾਂ, ਅਸੀਂ ਆ ਜਾਂਦੇ। ਕਹਿੰਦਾ ਕਿਹੇ ਜਿਹੇ ਪ੍ਰੋਗਰਾਮ ਤੇ ਆ ਜਾਂਦੇ? ਅਸੀਂ ਆਖਿਆ ਇਹੋ ਜਿਹੇ ਤੇ ਤਾਂ ਆ ਕੇ ਅਸੀਂ ਬਾਹਲੇ ਖੁਸ਼ ਹਾਂ। ਊਂ ਜੇ ਮੁੰਡੇ ਦਾ ਵਿਆਹ ਹੋਵੇ ਉੱਥੇ ਆ ਜਾਂਦੇ ਆ, ਮੁੰਡੇ ਦੀ ਛਟੀ ਹੋਵੇ ਉੱਥੇ ਆ ਜਾਂਦੇ ਆ, ਟੂਰਨਾਮੈਂਟ ਹੋਣ, ਰਿਟਾਇਰਮੈਂਟ ਹੋਵੇ ਉੱਥੇ ਆ ਜਾਂਦੇ ਆ, ਕੋਈ ਹੋਰ ਪ੍ਰੋਗਰਾਮ ਸਾਂਝਾ ਹੋਵੇ ਉੱਥੇ ਆ ਜਾਂਦੇ ਆ, ਜਾਂ ਫਿਰ ਭਾਈ ਆ ਸਿਆਲ ਹੈ, ਸਿਆਲ 'ਚ ਕਿਸੇ ਦਾ ਬੁੜਾ ਜਾਂ ਬੁੜੀ ਗਾਹਾਂ ਪਿਛਾਂਹ ਹੋ ਜੇ, ਉਦੋਂ ਵੀ ਅਗਲਾ ਸੱਦ ਸਕਦਾ। ਇਹ ਤਾਂ ਹੁਣ ਤੁਹਾਡੀ ਮਰਜ਼ੀ ਹੈ ਨਾ ਵੀ ਕਿਹੇ ਜਿਹੇ ਪ੍ਰੋਗਰਾਮ ਤੇ ਸੱਦਣਾ ਹੈ। ਇਹ ਜਗਸੀਰ ਸਿੰਘ ਜੀ ਢੱਡੇ, ਹਾਂ, ਦੁਬਾਰੇ ਮਾਣ ਆਇਆ। ਵਾਹ, ਵਾਹ ਜੀ ਵਾਹ, ਸੰਧਵਾਂ ਸਾਹਿਬ ਕੇਰੇ ਬਹੁਤ ਸੀ, ਬਹੁਤ ਮਿਹਰਬਾਨੀ ਜੀ। ਤੁਸੀਂ ਬਹੁਤ ਬਖਸ਼ਿਸ਼ਾਂ ਕਰਦੇ ਹੋ। ਦੋ ਜਣਿਆਂ ਨੂੰ ਲੋਕ ਮਾਣ ਦਿੰਦੇ ਨੇ। ਸੰਧਵਾਂ ਸਾਹਿਬ ਨੇ ਫੇਰ 500 ਰੁਪਿਆ ਭੇਜਿਆ, ਇੱਕ ਗਾਉਣ ਵਾਲਿਆਂ ਨੂੰ, ਇੱਕ ਘੁਲਣ ਵਾਲਿਆਂ ਨੂੰ, ਕਿਉਂਕਿ ਗਾਉਣ ਵਾਲਿਆਂ ਤਾਂ ਅਸੀਂ ਬਦਾਮ ਖਾਣੇ ਹੁੰਦੇ ਨੇ, ਘੁਲਣ ਵਾਲਿਆਂ ਨੇ ਘਿਓ ਖਾਣਾ ਹੁੰਦਾ। ਘਿਓ ਤੁਹਾਨੂੰ ਪਤਾ ਪਹਿਲਾਂ ਜੇ ਕੋਈ ਮੁੰਡਾ ਮੱਲ ਉੱਠਿਆ ਹੁੰਦਾ ਨਾ, ਉਹਨੂੰ ਘਿਓ ਦੇ ਕੇ ਆਉਂਦੇ ਲੋਕ, ਕੋਈ 2 ਸੇਰ, 4 ਸੇਰ, 10 ਸੇਰ। ਹੁਣ ਪਹਿਲੀ ਗੱਲ ਤਾਂ ਘਿਓ ਹੁੰਦਾ ਨਹੀਂ, ਹੋਵੇ ਤਾਂ ਖਾਧਾ ਨਹੀਂ ਜਾਂਦਾ, ਖਾ ਲੇ ਤਾਂ ਘਿਓ ਪਚਦਾ ਨਹੀਂ, ਪਚ ਜੇ ਤਾਂ ਬੰਦਾ ਬਚਦਾ ਨਹੀਂ। ਹੁਣ ਤਾਂ ਗੱਲ ਇਹ ਹੋਈ ਪਈ ਹੈ। ਤੇ ਹਾਂ, ਇਹ ਮੇਰੇ ਨਾਲ ਜਗਸੀਰ ਸਿੰਘ ਜੀ ਢੱਡੇ, MA BEd, SS master, ਸਰਕਾਰੀ ਹਾਈ ਸਕੂਲ ਡਿੱਖ। ਤੇ ਮੈਂ ਜਿਵੇਂ ਜਾਗਰ ਸਰ ਨੇ ਦੱਸਿਆ ਸੀ, ਟ੍ਰਿਪਲ MA BEd, head teacher Dhingar. ਇਹ ਸਾਡਾ ਸਾਥੀ BSc agriculture ਤੇ ਇਫਕੋ ਦੇ ਵਿੱਚ ਮੈਨੇਜਰ ਦੀ ਪੋਸਟ ਤੇ ਹੈ ਬਲਕਰਨ ਸਿੰਘ ਢੱਡੇ। ਠੀਕ ਹੈ ਜੀ, ਇੰਨਾ ਕੁਝ ਬੋਲਦੇ ਹੋਏ ਖਿਮਾ ਦੇ ਜਾਚਕ ਆਂ, ਭੁੱਲਾਂ ਚੁੱਕਾਂ ਦੀ ਮਾਫੀ। ਆਨੰਦ ਮਾਣੋ, ਚੜ੍ਹਦੀ ਕਲਾ ਚ ਰਹੋ, ਉਮਰਾਂ ਵਧਾਓ, ਗੱਜ ਵੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਮਿਹਰਬਾਨੀ।